ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਪੰਜਾਬ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ ਦਿਨਾਂ ਦੇ ਵਿੱਚ, ਤੁਹਾਨੂੰ ਦੱਸਾਂਗੇ। ਮੁੱਖ ਤੌਰ ਤੇ ਪੱਛਮੀ ਸਿਸਟਮਾਂ ਦੀ ਆਪਾਂ ਗੱਲ ਕਰਨੀ ਹੈ ਕਿ ਆਉਂਦੇ ਦਸ ਕੁ ਦਿਨਾਂ ਦੇ ਵਿਚਕਾਰ ਕਿੰਨੇ ਪੱਛਮੀ ਸਿਸਟਮ ਆ ਰਹੇ ਨੇ ਤੇ ਕਿਹੜਾ ਪੱਛਮੀ ਸਿਸਟਮ ਸਰਗਰਮ ਰਹਿ ਸਕਦਾ ਪੰਜਾਬ ਦੇ ਵਿੱਚ ਤੇ ਮੀਂਹ ਦੇ ਆਸਾਰ ਬਣ ਸਕਦੇ ਨੇ। ਸੋ ਇਹ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਜੀ। ਗੱਲ ਜਿਹੜੀ ਹੈ ਸਭ ਤੋਂ ਪਹਿਲਾਂ ਟੈਂਪਰੇਚਰ ਦੀ ਕਰਾਂਗੇ, ਜਿਹੜੀ ਆ ਮੌਸਮ ਦੀ ਗੱਲ ਕਰੀਏ ਉਸ ਤੋਂ ਪਹਿਲਾਂ ਟੈਂਪਰੇਚਰ ਤੇ ਆ ਜਾਂਦੇ ਹਾਂ। ਤੇਈ ਦਸ਼ਮਲਵ ਨੌ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਅੱਜ ਦਰਜ ਹੋਇਆ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਦੇ ਵਿਚਕਾਰ ਕਾਫੀ ਖੇਤਰਾਂ ਦੇ ਵਿੱਚ ਧੁੱਪ ਚੜ੍ਹੀ ਹੋਈ ਸੀ, ਜਿਹਦੇ ਨਾਲ ਟੈਂਪਰੇਚਰ ਕਾਫੀ ਰਾਈਜ਼ ਕਰ ਗਏ ਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਸਤਾਰਾਂ ਤੋਂ ਲੈ ਕੇ ਤੇਈ ਦੇ ਵਿਚਕਾਰ ਟੈਂਪਰੇਚਰ ਦਰਜ ਹੋਏ ਨੇ। ਬਹੁਤੇ ਖੇਤਰਾਂ ਦੇ ਵਿੱਚ ਵੀਹ ਤੋਂ ਲੈ ਕੇ ਬਾਈ ਦੇ ਵਿਚਕਾਰ ਦਰਜ ਹੋਏ ਨੇ। ਉੱਥੇ ਹੀ ਤੇਈ ਦਸ਼ਮਲਵ ਛੇ ਡਿਗਰੀ ਦੇ ਨਾਲ ਚਰਖੀ ਦਾਦਰੀ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਦਰਜ ਹੋਇਆ। ਉੱਥੇ ਵੀ ਟੈਂਪਰੇਚਰ ਵੀਹ ਤੋਂ ਲੈ ਕੇ ਤੇਈ ਦੇ ਵਿਚਕਾਰ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ ਨੇ। ਕਿਤੇ ਕਿਤੇ ਸੋਲਾਂ, ਸਤਾਰਾਂ, ਅਠਾਰਾਂ ਦੇ ਆਸ-ਪਾਸ ਵੀ ਟੈਂਪਰੇਚਰ ਮੈਕਸੀਮਮ ਦਰਜ ਹੋਏ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਇੱਕ ਤਾਂ ਪੱਛਮੀ ਸਿਸਟਮ ਅੱਜ ਤੋਂ ਸਰਗਰਮ ਹੋ ਚੁੱਕਿਆ ਜੀ, ਜਿਹੜਾ ਕਿ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ, ਮੱਧ ਪ੍ਰਦੇਸ਼ ਅਤੇ ਪੱਛਮੀ ਯੂਪੀ ਦੇ ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੈ। ਅੱਜ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗੇ ਨੇ। ਅੱਜ ਰਾਤ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਦੂਜੇ ਪਾਸੇ ਇਹ ਸਿਸਟਮ ਦੀ ਜਿਹੜੀ ਸਰਗਰਮੀ ਹੈ ਉਹ ਪੰਜਾਬ ਵਾਲੇ ਪਾਸੇ ਵੀ ਸ਼ੁਰੂ ਹੋ ਚੁੱਕੀ ਹੈ। ਅੱਜ ਰਾਤ ਨੂੰ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਔਰ ਨਾਲ ਲੱਗਦੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਨਾ ਕਿਤੇ ਹਲਕਾ ਕਣੀ ਕਾਮਨਾ ਹੋ ਜੇ। ਸੋ ਇਸ ਤੋਂ ਅੱਗੇ ਵਧਾਂਗੇ ਕਿਉਂਕਿ ਸਿਸਟਮ ਪੰਜਾਬ ਦੇ ਲਈ ਕੋਈ ਬਹੁਤਾ ਖਾਸ ਨਹੀਂ ਹੈ। ਅੱਗੇ ਤਿੰਨ ਤਰੀਕ ਨੂੰ ਇੱਕ ਹੋਰ western disturbance ਆ ਰਹੀ ਹੈ, ਯਾਨੀ ਕਿ ਸਿਸਟਮ ਆ ਰਿਹਾ, ਉਹਦੇ ਵਿੱਚ ਵੀ ਮਾਝੇ ਦੇ ਕੁਛ ਖੇਤਰ, ਦੁਆਬੇ ਦੇ ਖੇਤਰ, ਮਾਲਵੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ, ਪਰ ਆਸਾਰ ਨੇ ਜਿਹੜੇ ਉਹ ਹਲਕਾ ਬੂੰਦਾਬਾਂਦੀ ਦੇ ਹੋਣਗੇ, ਬਹੁਤੇ ਤਗੜੇ ਮੀਂਹ ਦੇ ਆਸਾਰ ਉਹਦੇ ਵਿੱਚ ਨਹੀਂ ਹੈ। ਇਸ ਤੋਂ ਬਾਅਦ ਇੱਕ ਤੀਜਾ ਸਿਸਟਮ ਆ ਰਿਹਾ ਜੀ, ਜਿਹੜੇ ਤਾਂ ਤਿੰਨ ਤੋਂ ਲੈ ਕੇ ਯਾਨੀ ਕਿ ਚਾਰ, ਪੰਜ, ਛੇ, ਸੱਤ ਇਹ ਜਿਹੜੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਹੀ ਰਹਿੰਦਾ ਜਾਪ ਰਿਹਾ, ਤਿੱਖੀ ਧੁੱਪ ਦੇ ਦਰਸ਼ਨ ਹੋਣਗੇ, ਪਰ ਜਿਹੜੀ ਆ ਠੰਡ ਫਿਰ ਵੀ ਕਿਤੇ ਨਾ ਕਿਤੇ ਜਾਰੀ ਰਹੇਗੀ, ਸੀਤ ਲਹਿਰ ਜ਼ੋਰ ਫੜੇਗੀ, ਕਿਉਂਕਿ ਜਿੱਥੇ ਪੱਛਮੀ ਸਿਸਟਮ ਪਹਾੜਾਂ ਦੇ ਵਿੱਚ ਬਰਫ਼ਬਾਰੀ ਕਰਨਗੇ, ਉਹਦੇ ਵਿੱਚ ਠੰਡੀਆਂ ਖੁਸ਼ਕ ਹਵਾਵਾਂ ਥੱਲੇ ਮੈਦਾਨਾਂ ਨੂੰ ਕੂਚ ਕਰਨਗੀਆਂ, ਜਿਹਦੇ ਨਾਲ ਠੰਡ ਇੱਕ ਵਾਰ ਫਿਰ ਤੋਂ ਵਧੇਗੀ। ਬਹੁਤ ਤਗੜੀ ਸੀਤ ਲਹਿਰ ਦੇ ਚੱਲਣ ਦੇ ਆਸਾਰ ਨਾਮ ਮਾਤਰ ਹੋਣਗੇ। ਜਿਹੜਾ ਸਿਸਟਮ ਇੱਕ ਤੀਜਾ ਅੱਠ, ਨੌ, ਦਸ ਫਰਵਰੀ ਨੂੰ ਆ ਰਿਹਾ, ਉਹਦੇ ਵਿੱਚ ਵੀ ਦਰਮਿਆਨੇ ਮੀਂਹ ਦੇ ਆਸਾਰ ਹਾਲੇ ਦੀਆਂ ਕਿਆਸਰਾਈਆਂ ਦੇ ਅਨੁਸਾਰ ਆਪਾਂ ਲਗਾ ਸਕਦੇ ਹਾਂ, ਪਰ ਉਹਦੇ ਵਿੱਚ ਉਤਾਰ ਚੜ੍ਹਾਅ ਦਰਜ ਹੋ ਸਕਦਾ ਨੇ, ਉਹ ਸਿਸਟਮ ਘੱਟ ਵੱਧ ਸਕਦਾ, ਇਸ ਲਈ ਜਿਹੜੀ ਲਾਗੇ ਜਾ ਕੇ ਉਹਦੀ ਅਪਡੇਟ ਤੁਹਾਨੂੰ ਜਿਹੜੀ ਆ ਦਿੱਤੀ ਜਾਵੇਗੀ। ਫਿਲਹਾਲ ਉਹ ਸਿਸਟਮ ਹਾਲੇ ਦੂਰ ਹੈ। ਇਸ ਤੋਂ ਇਲਾਵਾ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ, ਜਿਹੜਾ ਇਸ ਵੇਲੇ ਸਿਸਟਮ ਚੱਲ ਰਿਹਾ ਮੌਜੂਦਾ ਸਿਸਟਮ, ਕੱਲ੍ਹ ਮੀਂਹ ਦੇ ਆਸਾਰ ਇਹਦੇ ਵਿੱਚ ਬਣਦੇ ਜਾਪ ਰਹੇ ਨੇ। ਅੱਜ ਰਾਤ ਵੀ ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਹਲਕਾ ਕਣੀ ਕੰਮ ਨਾ ਹੋ ਜੇ। ਥੰਡਰਸਟਾਰਮ ਲਾਈਟਨਿੰਗ ਦੇ ਕੱਲ੍ਹ ਸਵੇਰੇ ਜਿਹੜੇ ਅਲਰਟ ਨੇ, ਇੱਕ ਫਰਵਰੀ ਨੂੰ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਅਤੇ ਅੱਜ ਦੀ ਇਕੱਤੀ ਜਨਵਰੀ ਦੀ ਅਪਡੇਟ ਹੈ। ਬਾਕੀ ਤੁਹਾਨੂੰ ਅਸੀਂ ਲਾਈਵ ਪੋਸਟ ਪਾ ਕੇ ਵੀ ਜਾਣਕਾਰੀ ਦੇ ਦਿਆਂਗੇ, ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਲੱਗੇਗਾ ਕਿ ਮੀਂਹ ਪਹੁੰਚ ਰਹੇ ਨੇ, ਉਹਨਾਂ ਖੇਤਰਾਂ ਦੀ ਅਪਡੇਟ ਤੁਹਾਨੂੰ ਦਿਆਂਗੇ। ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਮੁੜ ਕੇ ਆ ਕੇ ਲਾਈਵ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ ਕਿ ਮੌਜੂਦਾ ਸਿਸਟਮ ਕਿੰਨੇ ਕੁ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਧੰਨਵਾਦ।